ਮਹੱਲਾ ਪਹਿਲਾ। ਸਾਮ ਕਹੇ ਸੇਤੰਬਰ ਸੁਆਮੀ, ਸਚ ਮੈਂ ਆਛੈ ਸਾਚ ਰਹੇ। ਸਭ ਕੋ ਸਚ ਸਮਾਵੇ, ਰਿਗ ਕਹੇ ਰਹਾ ਭਰਪੂਰ। RAM ਨਾਮ ਦੇਵਾ ਮੈਂ ਸੂਰ। ਨਾਇ ਲਈਐ ਪਰਾਛਤ ਜਾਏ, ਨਾਨਕ ਤੋ ਮੋਖ ਅੰਤਰ ਪਾਏ। ਜੁਜ ਮੈਂ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ। ਪਾਰ ਜਾਤ ਗੋਪੀ ਲੈ ਆਇਆ, ਬਿੰਦਰਾਬਨ ਮੈਂ ਰੰਗ ਕੀਆ। ਕਲ ਮੇ ਵੇਦ ਅਥਰਬਣ ਹੁਆ, ਨਾਉ ਖੁਦਾਈ ਅਲੋ ਭਇਆ। ਨੀਲ ਬਸਤਰ ਲੈ ਕਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ, ਪੜੇ ਗੁਣੇ ਤਿੰਨ ਚਾਰ ਵਿਚਾਰ। ਭਾਵ ਭਗਤ ਕਰ ਨੀਚ ਸਦਾਏ, ਤੋ ਨਾਨਕ ਮੋਖ ਅੰਤਰ ਪਾਏ। ਪੌੜੀ। ਸਤਿਗੁਰੂ ਵਿਟੋਂ ਵਾਰਿਆ, ਜਿਤ ਮਿਲਿਐ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਆਸਾ ਦੀ ਵਾਰ ਦੀ ਇਹ 13ਵੀਂ ਪੌੜੀ, ਜਿਸ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਉਚਾਰਨ ਕੀਤੇ ਦੋ ਸ਼ਲੋਕ। ਪ੍ਰਥਮ ਸ਼ਲੋਕ ਦੇ ਸਤਿਗੁਰ ਦੱਸਦੇ ਨੇ ਕਿ ਵਾਸਤਵਿਕ ਚਾਰ ਯੁੱਗ ਕੀ ਨੇ। ਦਰਅਸਲ ਮਨੁੱਖ ਦੇ ਸੋਚਣ ਦਾ ਢੰਗ ਬਦਲਿਆ, ਮਨੁੱਖ ਦੀ ਜੀਵਨ ਸ਼ੈਲੀ ਬਦਲੀ, ਯੁੱਗ ਬਦਲ ਗਏ। ਔਰ ਉਸ ਨੂੰ ਆਪਣੇ ਢੰਗ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਜਾਗਰ ਕੀਤਾ ਹੈ। ਧਰਮ ਦਾ ਮੂਲ ਫਲ ਹੈ ਮੋਕਸ਼। ਚਾਹੇ ਉਸ ਨੂੰ ਨਾਮ ਕੁਛ ਵੀ ਦਿੱਤੇ ਜਾਣ, ਜਨਮ ਮਰਨ ਤੋਂ ਰਹਿਤ ਹੋਣਾ, ਪਰਮ ਸੁਖ ਦੀ ਪ੍ਰਾਪਤੀ, ਬਹਿਸ਼ਤ ਦੀ ਪ੍ਰਾਪਤੀ, ਜੰਨਤ ਦੀ ਪ੍ਰਾਪਤੀ, ਬੈਕੁੰਠ ਦੀ ਪ੍ਰਾਪਤੀ, ਪਰਮ ਧਾਮ ਦੀ ਪ੍ਰਾਪਤੀ, ਸੱਚਖੰਡ ਦੀ ਪ੍ਰਾਪਤੀ, ਨਾਮ ਅਨੇਕਾਂ ਨੇ, ਲੇਕਿਨ ਇਹਦੇ ਪਿੱਛੇ ਭਾਵਨਾ ਇਹ ਹੀ ਹੈ ਵੀ ਕਿਸੇ ਤਰੀਕੇ ਨਾਲ ਦੁੱਖਾਂ ਦੇ ਬੰਧਨ ਕੱਟਣ, ਕਿਸੇ ਤਰੀਕੇ ਨਾਲ ਜਨਮ ਤੇ ਮਰਨ ਦੇ ਬੰਧਨ ਕੱਟਣ। ਤੇ ਬੰਧਨ ਜਦ ਕੱਟਦੇ ਨੇ ਤਾਂ ਵਾਸਤਵਿਕ ਮਨੁੱਖ ਨੂੰ ਜੋ ਮਿਲਦਾ ਹੈ, ਉਹਨੂੰ ਕਹਿੰਦੇ ਨੇ ਮੋਕਸ਼, ਮੁਕਤੀ। ਮੁਕਤੀ ਕਿਵੇਂ ਪ੍ਰਾਪਤ ਹੋਵੇ? ਮਹਾਰਾਜ ਗੁਰੂ ਨਾਨਕ ਦੇਵ ਜੀ ਦਾ ਇਸ ਪਾਵਨ ਸ਼ਲੋਕ ਦੇ ਵਿੱਚ ਫਰਮਾਨ ਹੈ, ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੋਖ ਅੰਤਰ ਪਾਏ। ਭਾਵਨਾ ਨਾਲ ਭਿੱਜੀ ਹੋਈ ਪ੍ਰਭੂ ਦੀ ਭਗਤੀ ਕਰੇ। ਭਗਤ ਕਹਿਲਾ ਰਿਹਾ ਹੈ, ਅਗਰ ਭਾਵਨਾ ਤੋਂ ਹੀਣਾ ਹੈ ਤਾਂ ਭਗਤ ਨਹੀਂ। ਭਗਤ ਦੇ ਅੱਖਰੀ ਅਰਥ ਵੀ ਇਹ ਨੇ, ਜਿੱਥੇ ਭਾਵ ਅੰਕਿਤ ਹੋ ਗਿਆ ਹੈ, ਜਿੱਥੇ ਭਾਵ ਪ੍ਰਗਟ ਹੋ ਗਿਆ ਹੈ। ਪਰ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਜ਼ਰੂਰੀ ਗੱਲ ਜੋੜਦੇ ਨੇ ਕਿ ਭਾਵਨਾ ਨਾਲ ਭਿੱਜੀ ਹੋਈ ਭਗਤੀ ਹੋਵੇ, ਲੇਕਿਨ ਅੰਦਰ ਇਹ ਖਿਆਲ ਨਾ ਹੋਵੇ ਕਿ ਜਗਤ ਮੈਨੂੰ ਭਗਤ ਆਖੇ, ਸੰਸਾਰ ਮੈਨੂੰ ਧਾਰਮਿਕ ਆਖੇ। ਅਖਵਾਣ ਦੀ ਰੁਚੀ ਇਹ ਹੋਵੇ, ਭਾਉ ਭਗਤ ਕਰ ਨੀਚ ਸਦਾਏ। ਜਗਤ ਨੀਵਾਂ ਆਖੇ, ਉੱਚਾ ਨਾ ਆਖੇ। ਚਾਰੋਂ ਪਾਸੇ ਨਵੇਂ ਨਵੇਂ ਉੱਠੇ ਜਜ਼ਬੇ ਵਾਲੇ ਭਗਤ ਨੂੰ ਜੇ ਵਡਿਆਈ ਮਿਲਣੀ ਸ਼ੁਰੂ ਹੋ ਜਾਏ ਤੇ ਹਰ ਬੰਦਾ ਕਹਿਣ ਲੱਗ ਪਏ, ਇਹ ਮਹਾਨ ਹੈ, ਇਹ ਮਹਾਨ ਹੈ, ਤਾਂ ਕਈ ਦਫਾ ਦੇਖਣ ਦੇ ਚ ਆਇਆ ਹੈ, ਇਸ ਵਡਿਆਈ ਨੂੰ ਹਜ਼ਮ ਕਰਨਾ ਔਖਾ ਹੋ ਜਾਂਦਾ ਹੈ, ਪਚਾਣਾ ਔਖਾ ਹੋ ਜਾਂਦਾ ਹੈ। ਔਰ ਮਨੁੱਖ ਉਹ ਜੋ ਭਾਵਨਾ ਨਾਲ ਭਰਿਆ ਹੋਇਆ ਹੈ, ਭਾਵਨਾ ਤੇ ਇੱਕ ਪਾਸੇ ਹੋ ਜਾਂਦੀ ਹੈ, ਅਹੰਕਾਰ ਨਾਲ ਭਰ ਜਾਂਦਾ ਹੈ। ਇਸ ਵਾਸਤੇ ਸਤਿਗੁਰ ਨੇ ਲਾਜ਼ਮੀ ਤੇ ਜ਼ਰੂਰੀ ਜੋੜ ਦਿੱਤਾ ਕਿ ਭਾਉ ਭਗਤ ਕਰ ਨੀਚ ਸਦਾਏ, ਭਾਵਨਾ ਨਾਲ ਭਿੱਜੀ ਹੋਈ ਭਗਤੀ ਹੋਵੇ, ਐਸੀ ਭਾਵ ਪੂਰਤ ਭਗਤੀ ਕਰੇ, ਲੇਕਿਨ ਸੰਸਾਰ ਤੋਂ ਅਖਵਾਣ ਦਾ ਜਜ਼ਬਾ ਇਹ ਰੱਖੇ ਕਿ ਦੁਨੀਆ ਨੀਵਾਂ ਹੀ ਆਖੇ, ਨੀਚ ਆਖੇ, ਪ੍ਰਦਰਸ਼ਨੀ ਨਾ ਕਰੇ, ਨੁਮਾਇਸ਼ ਨਾ ਕਰੇ। ਤਉ ਨਾਨਕ ਮੋਖ ਅੰਤਰ ਪਾਏ। ਮਹਾਰਾਜ ਕਹਿੰਦੇ ਤਾਂ ਉਸ ਨੂੰ ਮੋਖ ਦੁਆਰ ਦੀ ਪ੍ਰਾਪਤੀ ਹੋਵੇਗੀ, ਤਾਂ ਉਹ ਮੁਕਤ ਹੋ ਸਕੇਗਾ। ਇਸ ਤੋਂ ਇਲਾਵਾ ਸੰਸਾਰ ਦੇ ਵਿੱਚ ਜੋ ਕਰਮ ਕਾਂਡ ਪ੍ਰਚਲਿਤ ਹੁੰਦਾ ਹੈ, ਉਸ ਦਾ ਪੂਰਨ ਵੇਰਵੇ ਸਿਰ ਪਾਵਨ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜ਼ਿਕਰ ਕਰਦੇ ਨੇ। ਮਹੱਲਾ ਪਹਿਲਾ। ਸਾਮ ਕਹੇ ਸੈਤੰਬਰ ਸੁਆਮੀ, ਸਚ ਮੇ ਆਛੇ ਸਾਚ ਰਹੇ। ਪ੍ਰਾਚੀਨ ਧਾਰਮਿਕ ਗ੍ਰੰਥ ਚਾਰ ਵੇਦ ਨੇ, ਸ਼ਾਮ ਵੇਦ, ਰਿਗਵੇਦ, ਯਜੁਰਵੇਦ ਔਰ ਅਥਰਵਣ। ਇਹਦੇ ਬਾਰੇ ਸਤਿਗੁਰ ਦਾ ਇਹ ਖਿਆਲ, ਸ਼ਾਮ ਵੇਦ ਰਿਗ ਯਜੁਰ ਅਥਰਵਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ। ਇਹ ਤਿੰਨ ਗੁਣਾਂ ਦੀ ਵਿਚਾਰ ਹੈ ਤੇ ਤਿੰਨ ਗੁਣ ਮਾਇਆ ਦੇ ਹੀ ਤਿੰਨ ਗੁਣ ਨੇ। ਇਸ ਨੂੰ ਦੁਆਪਰ ਯੁੱਗ ਦੇ ਅਵਤਾਰੀ ਪੁਰਸ਼ ਸ੍ਰੀ ਕ੍ਰਿਸ਼ਨ ਨੇ ਇੰਜ ਆਖਿਆ ਹੈ, ਤ੍ਰਈ ਗੁਣੀ ਵੇਦ ਵਿਸ਼ਾ, ਨਿਸਤ੍ਰਈ ਗੁਣੀ ਭਵਾਰਜਨ। ਹੇ ਅਰਜਨ, ਵੇਦਾਂ ਦਾ ਵਿਸ਼ਾ ਤਿੰਨ ਗੁਣੀ ਹੈ। ਉਹਨਾਂ ਦੇ ਬਹੁਤ ਸਾਰੇ ਸ਼ਲੋਕ, ਵੇਦਾਂ ਦੀ ਬਹੁਤ ਸਾਰੀ ਵਿਆਖਿਆ ਤਿੰਨ ਗੁਣਾਂ ਦੇ ਅੰਦਰ ਹੈ। ਭਾਵ ਸੰਸਾਰ ਦੀ ਹੀ ਵਿਆਖਿਆ ਹੈ, ਸੰਸਾਰ ਦੀ ਹੀ ਚਰਚਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਚਾਰ ਵੇਦਾਂ ਦੇ ਹਵਾਲੇ ਦੇ ਨਾਲ ਦੱਸਦੇ ਨੇ ਕਿ ਪ੍ਰਭਾਵ ਮਨੁੱਖਾਂ ਤੇ ਕੀ ਪਿਆ, ਜਗਤ ਦੀ ਬਣਤਰ, ਖਾਸ ਕਰਕੇ ਮਨੁੱਖੀ ਦੁਨੀਆ ਦੀ ਬਣਤਰ, ਇਹਦੇ 'ਚ ਵੇਦਾਂ ਨੇ ਖਾਸ-ਖਾਸ ਕੀ ਕੰਮ ਅਦਾ ਕੀਤਾ ਔਰ ਇਹਨਾਂ ਦਾ ਕਿਸ ਢੰਗ ਨਾਲ ਅਸਰ ਪਿਆ, ਮਨੁੱਖ ਕਿਸ ਢੰਗ ਨਾਲ ਵੇਦਾਂ ਦੇ ਅੱਗੋਂ ਝੁਕ ਕੇ ਆਪਣੀ ਜੀਵਨ ਸ਼ੈਲੀ ਬਤੀਤ ਕਰਦਾ ਰਿਹਾ। ਸਤਿਗੁਰ ਪ੍ਰਥਮ ਕਹਿੰਦੇ ਨੇ, ਸਾਮ ਕਹੇ ਸੈਤੰਬਰ ਸੁਆਮੀ, ਸਚ ਮੇ ਆਛੇ ਸਾਚ ਰਹੇ। ਸ਼ਾਮ ਵੇਦ ਦੇ ਵਿੱਚ ਜੋ ਮੂਲ ਵਿਆਖਿਆ ਈਸ਼ਵਰ ਬਾਰੇ ਮਿਲਦੀ ਹੈ, ਉਹ ਇਹ ਕਿ ਪ੍ਰਮਾਤਮਾ ਸੇਤੰਬਰ ਹੈ, ਚਿੱਟਾ ਹੈ, ਸਵੈਤ ਹੈ, ਸਾਫ਼ ਹੈ, ਸੁਥਰਾ ਹੈ, ਚਿੱਟਾ ਹੈ। ਸ਼ਾਇਦ ਇਸ ਵਾਸਤੇ ਹੀ ਸ਼ਾਮ ਵੇਦ ਨੂੰ ਪੜ੍ਹਨ ਲੱਗਿਆਂ ਮਰਿਆਦਾ ਬਣਾਈ ਗਈ ਕਿ ਕੱਪੜੇ ਚਿੱਟੇ ਪਹਿਨੇ ਜਾਣ। ਰਿਗਵੇਦ ਪੜ੍ਹਨਾ ਹੈ, ਕੱਪੜੇ ਪੀਲੇ ਪਹਿਨੇ ਜਾਣ, ਔਰ ਯਜੁਰ ਪੜ੍ਹਨਾ ਹੈ ਤਾਂ ਕੱਪੜੇ ਲਾਲ ਪਹਿਨੇ ਜਾਣ। ਅਥਰਵਣ ਵੇਦ ਦਾ ਪਾਠ ਕਰਨਾ ਹੈ ਤਾਂ ਕੱਪੜੇ ਕਾਲੇ ਪਹਿਨੇ ਜਾਣ। ਵੱਖ-ਵੱਖ ਇਹ ਜੋ ਰੰਗ ਚੁਣੇ ਗਏ, ਦਰਅਸਲ ਇਹਨਾਂ ਵੇਦਾਂ ਦਾ ਆਪਣਾ ਪ੍ਰਭਾਵ, ਇਹਨਾਂ ਵੇਦਾਂ ਦੀ ਆਪਣੀ ਵਿਚਾਰ, ਔਰ ਇਸ ਵਿਚਾਰ ਦੇ ਨਾਲ ਜੋ ਮਨੁੱਖ ਦੀ ਅੰਤਰ ਚੇਤਨਾ ਦੇ ਅੰਦਰ ਰੰਗ ਉਜਾਗਰ ਹੁੰਦੇ ਨੇ, ਹੂ ਬਹੂ ਉਸ ਤਰ੍ਹਾਂ ਦਾ ਰੰਗ ਬਾਹਰ ਧਾਰਨ ਕਰਨ ਦੀ ਆਗਿਆ ਕੀਤੀ ਗਈ।
ਸ਼ਾਮਵੇਦ ਦੀ ਮੂਲ ਵਿਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਭੂ ਸ਼ੇਤੰਬਰ ਹੈ, ਸਾਫ਼ ਹੈ, ਸੁਥਰਾ ਹੈ, ਚਿੱਟਾ ਹੈ। ਸੱਚ ਮੈਂ ਆਛੇ ਸਾਚ ਰਹੇ, ਉਹ ਸੱਚ ਦੇ ਚ ਟਿਕਿਆ ਹੋਇਆ ਹੈ ਔਰ ਸੱਚ ਹੀ ਹੈ। ਇਹ ਸ਼ਾਮ ਵੇਦ ਦੀ ਮੂਲ ਵਿਆਖਿਆ। ਸਭ ਕੋ ਸੱਚ ਸਮਾਵੇ, ਸਾਰਿਆਂ ਦੇ ਵਿੱਚ ਹੀ ਉਹ ਜੋ ਸੱਚ ਹੈ ਰਮਿਆ ਹੋਇਆ ਹੈ, ਵਿਆਪਕ ਹੈ। ਇੱਥੇ ਤੱਕ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਸ਼ਾਮ ਵੇਦ ਦੀ ਮੂਲ ਵਿਆਖਿਆ ਹੈ। ਸਾਖੀਆਂ ਨੂੰ ਨਾ ਲਈਏ, ਅਣਗਿਣਤ ਕਹਾਣੀਆਂ ਨੂੰ ਨਾ ਲਈਏ, ਉਹਦੇ ਚ ਮੂਲ ਜਿਹੜੀ ਵਿਚਾਰ ਹੈ ਪ੍ਰਮਾਤਮਾ ਦੀ, ਸਾਹਿਬ ਕਹਿੰਦੇ ਨੇ ਉਹ ਇਹ ਹੈ। ਰਿਗ ਕਹੇ ਰਿਹਾ ਭਰਪੂਰ। ਰਿਗ ਕਹਿੰਦਾ ਹੈ, ਰਿਗ ਵੇਦ, ਕਿ ਪ੍ਰਮਾਤਮਾ ਭਰਪੂਰ ਹੈ, ਰਮਿਆ ਹੋਇਆ ਹੈ। ਰਿਗ ਵੇਦ ਤੋਂ ਪ੍ਰੇਰਿਤ ਹੋ ਕੇ ਪ੍ਰਮਾਤਮਾ ਦਾ ਨਾਮ ਪਿਆ ਰਾਮ। ਰਿਗ ਵੇਦ ਦਾ ਵੀ ਪਹਿਲਾ ਅੱਖਰ ਹੈ ਰੱਰਾ ਔਰ ਈਸ਼ਵਰ ਦਾ ਨਾਮ ਪਿਆ ਰਾਮ। ਸ਼ਾਮ ਵੇਦ ਦਾ ਪਹਿਲਾ ਅੱਖਰ ਹੈ ਸੱਸਾ, ਈਸ਼ਵਰ ਦਾ ਨਾਮ ਪਿਆ ਸਿਤੰਬਰ। ਯਜੁਰਵੇਦ ਦਾ ਪਹਿਲਾ ਅੱਖਰ ਹੈ ਯਈਆ, ਪ੍ਰਮਾਤਮਾ ਦਾ ਨਾਮ ਦੁਆਪਰ ਦੇ ਵਿੱਚ ਪ੍ਰਚਲਿਤ ਹੋਇਆ ਯਾਦਮ। ਔਰ ਇਸੇ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ਼ਾਰਤਨ ਕਹਿੰਦੇ ਨੇ, ਅਥਰਵਣ ਵੇਦ ਦੇ ਵਿੱਚ ਪਹਿਲੇ ਹੈ ਐੜਾ, ਹਿੰਦੁਸਤਾਨ ਦੇ ਵਿੱਚ ਨਾਮ ਪ੍ਰਧਾਨ ਹੋ ਗਿਆ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਅੱਲਾਹ, ਜਿਹਦੇ ਚ ਐੜਾ ਪ੍ਰਥਮ ਹੈ, ਜਿਸ ਦੇ ਚ ਐੜਾ ਪਹਿਲੇ ਹੈ। ਇਸ਼ਾਰਾ ਇਸ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਹੂ ਬਹੂ ਇਹੀ ਕਰ ਰਹੇ ਨੇ। ਆਪ।